ਗੋਲਡਨ ਐਵਨਿਊ ਦੇ ਬਾਹਰ ਹੋਏ ਕਤਲਕਾਂਡ ਮਾਮਲੇ 'ਚ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਤਿੰਨ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਬਟਾਲਾ ਤੋਂ ਗ੍ਰਿਫਤਾਰ ਹੋਏ ਇਹਨਾਂ ਤਿੰਨ ਨੌਜਵਾਨਾਂ ਨੂੰ ਅੱਜ ਜਦੋਂ ਹਥਿਆਰਾਂ ਦੀ ਰਿਕਵਰੀ ਲਈ ਵੱਲਾ ਲੈ ਕੇ ਜਾ ਰਹੀ ਸੀ ਅੰਮ੍ਰਿਤਸਰ ਪੁਲਿਸ, ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਪੁਲਿਸ ਉੱਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਨਾਲ ਇੱਕ ਜੋ ਕਿ ਇਹਨਾਂ ਤਿੰਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਮੁੱਖ ਦੋਸ਼ੀ ਸੁਧਾਂਸ਼ੂ ਸ਼ਰਮਾ ਦੀ ਲੱਤ ਤੇ ਗੋਲੀ ਲੱਗਦੀ ਹੈ। ਤਾਂ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਫੜ ਲਿਆ ਗਿਆ ਹੈ। ਦੱਸਦੇ ਕਿ ਕੁਝ ਹੀ ਸਮੇਂ ਦੇ ਵਿੱਚ ਜਲਦ ਰਿਕਵਰੀ ਕਰਕੇ ਪੁਲਿਸ ਦੇ ਵੱਲੋਂ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਬਟਾਲਾ ਪੁਲਿਸ ਦੇ ਸਹਿਯੋਗ ਦੇ ਨਾਲ ਪਹਿਲਾਂ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਦਾਣਾ ਮੰਡੀ ਬਟਾਲਾ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਜਦੋਂ ਹਥਿਆਰਾਂ ਦੀ ਰਿਕਵਰੀ ਦੇ ਲਈ ਇਹਨਾਂ ਨੂੰ ਵੱਲਾ ਲੈ ਕੇ ਜਾ ਰਹੀ ਸੀ ਤਾਂ ਤਿੰਨ ਪਿਸਟਲ ਬਰਾਮਦ ਹੁੰਦੇ ਨੇ ਤੇ ਇਸ ਦੇ ਨਾਲ ਹੀ ਇਹਨਾਂ ਤਿੰਨਾਂ ਦਾ ਐਨਕਾਊਂਟਰ ਕੀਤਾ ਜਾਂਦਾ ਹੈ। ਦੱਸਦੇ ਕਿ ਕੁਝ ਜ਼ਿਆਦਾ ਉਮਰਾਂ ਵੀ ਨਹੀਂ ਸੀ ਇਹਨਾਂ ਤਿੰਨਾਂ ਨੌਜਵਾਨਾਂ ਦੀਆਂ। ਰਜਤ, ਆਦਿੱਤਿਆ ਅਤੇ ਸੁਧਾਂਸ਼ੂ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਗੋਲਡਨ ਐਵਨਿਊ ਦੇ ਬਾਹਰ ਇਹਨਾਂ ਨੌਜਵਾਨਾਂ ਦੇ ਵੱਲੋਂ ਦੇਰ ਰਾਤ ਗੋਲੀਆਂ ਚਲਾਈਆਂ ਗਈਆਂ ਸੀ ਕਰੇਟਾ ਗੱਡੀ ਘੇਰ ਕੇ, ਜਿਸ ਦੇ ਵਿੱਚ ਨਿਮਿਸ਼ ਦੀ ਮੌਤ ਹੋ ਗਈ ਸੀ। ਲਗਭਗ ਚੌਦਾਂ ਗੋਲੀਆਂ ਚਲਾਈਆਂ ਗਈਆਂ ਸੀ। ਉਸ ਦੇ ਨਾਲ ਦੇ ਸਾਥੀ ਨੂੰ ਵੀ ਚਾਰ ਗੋਲੀਆਂ ਲੱਗੀਆਂ ਸੀ, ਜੋ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੇ ਵਿੱਚ ਨੇ। ਤਾਂ ਦੱਸਦੇ ਕਿ ਇਸ ਮਾਮਲੇ ਦੇ ਵਿੱਚ ਹੀ ਹੁਣ ਅੰਮ੍ਰਿਤਸਰ ਪੁਲਿਸ ਨੇ ਪੂਰੀ ਜਾਂਚ ਪੜਤਾਲ ਕਰਕੇ ਤਿੰਨ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਦੱਸਦੇ ਕਿ ਮੁੱਖ ਦੋਸ਼ੀ ਜੋ ਹੈ ਉਸ ਦੇ ਵਿੱਚ ਸੁਧਾਂਸ਼ੂ ਹੈ, ਜਿਸ ਨੂੰ ਪੁਲਿਸ ਨੇ ਜਿਸ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਵੱਲਾ ਤੇ ਐਨਕਾਊਂਟਰ ਹੋਇਆ ਤੇ ਇਸ ਦੇ ਵਿੱਚ ਤਿੰਨ ਜਿਹੜੇ ਪਿਸਟਲ ਨੇ ਉਹ ਵੀ ਨਾਲ ਬਰਾਮਦ ਕਰ ਲਏ ਗਏ ਨੇ। ਮੌਕੇ ਤੇ ਪਹੁੰਚੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ ਤੇ ਨਾਲ ਹੀ ਦੱਸਿਆ ਗਿਆ ਹੈ ਕਿ ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਸੀ, ਜਿਸ ਕਰਕੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪਹਿਲਾਂ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਵੀ ਬਹੁਤ ਸੀ, ਕਿਉਂਕਿ ਜੱਗੂ ਗੈਂਗ ਦੇ ਨਾਲ ਇਹਨਾਂ ਦੇ ਸਬੰਧ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਤਾਂ ਪਹਿਲਾਂ ਇਹਨਾਂ ਦੋਨਾਂ ਧਿਰਾਂ ਦੀ ਗੱਲ ਕੀਤੀ ਜਾਵੇ ਤਾਂ ਆਪਸ ਦੇ ਵਿੱਚ ਬਹੁਤ ਗੂੜਾ ਪਿਆਰ ਸੀ, ਜੋ ਕਿ ਦੁਸ਼ਮਣੀ ਦੇ ਵਿੱਚ ਬਦਲ ਗਿਆ। ਤਾਂ ਬਾਅਦ ਦੇ ਵਿੱਚ ਇਸ ਦੁਸ਼ਮਣੀ ਦਾ ਬਦਲਾ ਲੈਣ ਦੇ ਲਈ ਹੀ ਗੋਲਡਨ ਐਵਨਿਊ ਦੇ ਬਾਹਰ ਜਦੋਂ ਰਾਤ ਨੂੰ ਖਾਣਾ ਖਾ ਕੇ ਆਪਣੇ ਘਰ ਪਰਤ ਰਹੇ ਹੁੰਦੇ ਨੇ ਤਾਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਨਿਮਿਸ਼ ਦੀ ਤਾਂ ਮੌਤ ਮੌਕੇ ਤੇ ਹੀ ਹੋ ਜਾਂਦੀ ਹੈ ਤੇ ਉਸ ਦਾ ਸਾਥੀ ਜੋ ਕਿ ਦੋਸਤ ਸੀਗਾ ਉਸ ਨੂੰ ਵੀ ਚਾਰ ਗੋਲੀਆਂ ਲੱਗਦੀਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਜਲਦ ਹੀ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਥਾਣਾ ਮੋਹਕਮਪੁਰਾ ਦੀ ਪੁਲਿਸ ਨੇ ਪੂਰੀਆਂ ਟੀਮਾਂ ਜੋ ਨੇ ਉਹ ਤੈਨਾਤ ਕੀਤੀਆਂ। ਇਸ ਦੇ ਵਿੱਚ ਪੂਰੀ ਜਾਂਚ ਪੜਤਾਲ ਕੀਤੀ ਗਈ, ਸੀਸੀਟੀਵੀ ਫੁਟੇਜ ਜੋ ਨੇ ਉਹ ਖੰਗਾਲੇ ਗਏ ਤਾਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵੱਡਾ ਐਨਕਾਊਂਟਰ ਅੱਜ ਪੁਲਿਸ ਦੇ ਵੱਲੋਂ ਵੱਲਾ ਵਿਖੇ ਕਰਕੇ ਤਿੰਨ ਪਿਸਟਲਾਂ ਦੇ ਨਾਲ ਇਹਨਾਂ ਤਿੰਨ ਦੋਸ਼ੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ।
ਤੁਹਾਨੂੰ ਪਤਾ ਹੀ ਹੈ, ਐਫ ਆਈ ਆਰ ਨੰਬਰ ਇੱਕ ਸੌ ਵੀਹ ਦਰਜ ਹੋਈ ਅਠਾਰਾਂ ਨੌ ਨੂੰ, ਜਿਹਦੇ 'ਚ ਇੱਕ ਸ਼ਖਸ ਦੀ ਮੌਤ ਹੋ ਗਈ, ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ। ਉਹਦਾ ਨਾਂ ਸੀ ਨਮੀਸ਼ ਸਰੀਨ। ਮੋਹਕਮਪੁਰੇ ਥਾਣੇ 'ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਗੰਜਾ, ਉਹ ਇੰਜਰਡ ਹੋਇਆ। ਤੇ ਉਸ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ, ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ, ਜਿਵੇਂ ਲੋਕਲ ਪੁਲਿਸ ਹੈ, ਈਸਟ ਸਬ ਡਿਵੀਜ਼ਨ ਦੇ ਏਸੀਪੀ ਸ਼ੀਤਲ ਜੀ, ਮੋਹਕਮਪੁਰਾ ਐਸਐਚਓ ਹਰਪ੍ਰਕਾਸ਼, ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ, ਅਮੋਲਕ ਸਾਡੇ ਇੰਸਪੈਕਟਰ ਸੀਆਈਏ, ਔਰ ਉਹਨਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ। ਤੇ ਅਸੀਂ ਉਸ ਤੋਂ ਬਾਅਦ ਇਹ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ, ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ। ਬਟਾਲਾ ਪੁਲਿਸ ਦੇ ਸਹਿਯੋਗ ਲਿਆ ਉੱਥੇ ਅਸੀਂ ਮੌਕੇ ਤੇ। ਮੈਂ ਉਹਨਾਂ ਨੂੰ ਵੀ thank you ਕਹਿਣਾ ਚਾਹੁੰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ। ਉਸ ਤੋਂ ਬਾਅਦ ਇਹ ਅਰੈਸਟ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ, ਰਜਤ ਏਲੀਅਸ ਬੱਬਰ, ਨਿਊ ਨਹਿਰੂ ਕਾਲੋਨੀ, ਮਜੀਠਾ ਰੋਡ, ਅੰਮ੍ਰਿਤਸਰ, ਉੱਨੀ ਸਾਲ ਦੀ ਉਮਰ ਹੈ, ਅਨਇੰਪਲੋਇਡ ਹੈ, ਬਾਰ੍ਹਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਮੁਕੱਦਮਾ ਕੋਈ ਨਹੀਂ ਹੈ। Aditya Kumar, resident of D S estate, P S Kamboh, Amritsar rural, ਇਹ ਵੀ ਉੱਨੀ ਸਾਲ ਦਾ ਅਨਇੰਪਲੋਇਡ ਹੈ, ਬਾਰ੍ਹਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ ਜਿਹੜਾ ਕਿਡਨੈਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀਐਨਐਸ ਦਾ। ਔਰ ਮੇਨ ਜਿਹੜਾ ਮੁ- ਮੁਲਜ਼ਮ ਹੈ ਇਹਦੇ ਸੁਧਾਂਸ਼ੂ ਸ਼ਰਮਾ, ਜਿਹਨੂੰ ਅ, ਬਾਹਮਣ ਵੀ ਕਹਿੰਦੇ, ਏਲੀਅਸ ਬਾਹਮਣ, ਇਹ ਬਾਠ ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ। ਇਹਦੇ ਖਿਲਾਫ ਵੀ ਪਹਿਲਾਂ ਆਰਮਜ਼ ਐਕਟ ਦਾ ਵੀ ਕੇਸ ਰਜਿਸਟਰ ਹੈ। ਔਰ ਇਹਦੀ ਸੁਧਾਂਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਹਾਂ ਵੱਲੇ ਪਿੰਡ ਦੇ ਹੱਦ ਦੇ ਵਿੱਚ, ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਆਫੈਂਸ, ਤਾਂ ਤਿੰਨ ਵੈਪਨ ਆਫ ਆਫੈਂਸ ਰਿਕਵਰ ਕੀਤੇ ਗਏ, ਇੱਕ ਪਿਸਟਲ ਤੀਹ ਬੋਰ, ਤਿੰਨ ਲਾਈਵ ਕਾਰਟ੍ਰਿਜਸ, ਇੱਕ ਪਿਸਟਲ ਬੱਤੀ ਬੋਰ ਔਰ ਇੱਕ ਪਿਸਟਲ ਪੰਤਾਲੀ ਬੋਰ ਤੇ ਸੱਤ ਜ਼ਿੰਦਾ ਕਾਰਤੂਸ। ਇਹ ਬੜੇ ਸੋਫਿਸਟੀਕੇਟਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ। ਔਰ ਉਸ ਤੋਂ ਬਾਅਦ ਜਦੋਂ ਇੱਥੇ ਅ, ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵੱਲ, ਤੇ ਨੇ ਗੁਰਿਕਬਾਲ ਸਾਡਾ ਸੀਨੀਅਰ ਕਾਂਸਟੇਬਲ ਹੈ ਮੋਹਕਮਪੁਰੇ ਦਾ, ਉਹਦੇ ਜਿਹੜਾ ਰਿਵਾਲਵਰ ਸੀਗਾ ਉਹਨੂੰ ਇਹਨੇ ਖੋਹਣ ਦੀ ਕੋਸ਼ਿਸ਼ ਕੀਤੀ ਔਰ ਖੋਹ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ। ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ ਐਸਐਚਓ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ, ਜੋ ਕਿ ਇਹਦੇ ਲੱਤ ਤੇ ਲੱਗੀ, ਜਿਹਨੂੰ ਅਸੀਂ ਗੁਰੂ ਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਇਲਾਜ। ਬੇਸਿਕਲੀ ਇਹ ਮਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ, ਪਹਿਲਾਂ ਮਰਡਰ ਇੱਕ ਸੌ ਤੀਹ ਨੰਬਰ ਐਫ ਆਈ ਆਰ ਚੌਵੀ ਚ ਹੋਈ ਸੀਗੀ। ਇਹਦੇ ਚ ਗੁਰਪ੍ਰੀਤ ਜਿਹੜਾ ਗੰਜੇ ਦਾ ਭਰਾ, ਉਹ ਮਾਰਿਆ ਗਿਆ ਸੀ। ਉਹਦੇ ਪੁਰਾਣੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ, ਫਿਰ ਵਿਗੜ ਗਈ ਔਰ ਮੌਕੇ ਤੇ ਮਰਡਰ ਹੋਇਆ। ਉਹ 'ਚ ਵੀ ਇੱਕ ਦੋ ਮੁਲਜ਼ਮ ਬਚ ਬਾਕੀ ਨੇ ਅਜੇ ਅਰੈਸਟ ਕਰਨੇ। ਹੁਣ ਲੇਟੈਸਟ ਫਿਰ ਇਹ ਬਾਹਰ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇੱਥੇ ਸ਼ਿਵਾਲਾ ਏਰੀਏ ਦਾ, ਉਹਨੇ ਵੀ ਇਹਨਾਂ ਨੂੰ ਨਾਲ ਕੀਤਾ, ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ 'ਚ ਜਿਹੜੇ ਵਕੀਲ ਸਾਂਝੇ ਆ। ਤਾਂ ਉਹਦੇ 'ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੁਣ ਕਿ ਕਿਹੜਾ ਕਿ ਕਿਵੇਂ ਕਿਵੇਂ ਆਏ, ਵੈਪਨ ਕਿੱਥੋਂ ਆਏ, ਕੀ ਗੱਲਬਾਤ ਹੋਈ। ਔਰ ਇਸ 'ਚ ਇੱਕ ਜਾਂ ਦੋ ਮੁਲਜ਼ਮ ਅਜੇ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ, ਉਹ ਵੀ ਅਸੀਂ ਫੜਾਂਗੇ। ਮੇਨ ਗੋਲੀ ਜਿਹੜੀ ਹੈ ਉਹ ਸੁਧਾਂਸ਼ੂ ਵੱਲੋਂ ਹੀ ਚਲਾਈਆਂ ਗਈਆਂ ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮੁਕੱਦਮੇ ਦਾ। ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਦਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ, ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ ਹਰੇਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ਕ੍ਰਾਈਮ ਹੈ ਜੀ, ਤੋਂ ਪਰ ਇਹ ਸਾਰੀ ਟੀਮ ਦਿਨ ਰਾਤ ਜੁਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ।
ਸਰ, ਕਿਸੇ ਵੱਡੇ ਗੈਂਗ ਦੇ ਨਾਲ ਜੱਗੂ, ਹਾਂ, ਜੱਗੂ ਗੈਂਗ ਦੇ ਨਾਲ ਵੀ
ਸਰ, ਇਹ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ, ਕਿਉਂਕਿ
ਦੇਖੋ, ਇਹ
ਸੀਗਾ ਇਹਨਾਂ ਦਾ?
ਉਹਨਾਂ ਨੇ ਪੋਸਟ ਵੀ ਸ਼ੇਅਰ ਕੀਤੀ।
ਸਾਰੇ ਪੁਰਾਣੇ ਇਕੱਠੇ ਹੀ ਸੀਗੇ, ਕੋਈ ਉਹਨੂੰ ਆਪਾਂ ਕਿਸੇ ਦਾ ਗੈਂਗ ਕਹਿ ਦਈਏ ਨਾ ਕਹਿ ਦਈਏ, ਬੇਸਿਕਲੀ ਇਹ ਲੋਕਲ ਜਿਹੜੀ ਇਹਨਾਂ ਦੀ ਕ੍ਰਿਮੀਨਲਸ ਦੀ ਆਪਸ ਜਦੋਂ ਫੁੱਟ ਪਈ ਹੈ ਉਹਦਾ ਸਾਰਾ ਨਤੀਜਾ ਹੋਇਆ, ਪਹਿਲਾ ਕੇਸ ਵੀ ਤੇ ਹੁਣ ਵੀ।
ਜੀ
ਇਹਦੇ 'ਚ ਕੋਈ ਵੀ ਗੱਲ ਕਹਿ ਸਕਦੇ ਹਾਂ ਆਪਾਂ ਵੀ ਇਹਨਾਂ ਦੀ ਕਿਸ ਗੱਲ ਤੋਂ ਜਿਹੜੀ ਅਣਬਣ ਹੋਈ ਹੈ, ਉਹ ਇਹਨਾਂ ਦੇ ਆਪਸ ਕਲੈਸ਼ ਹੈ ਕ੍ਰਿਮੀਨਲ ਐਕਟੀਵਿਟੀਜ਼ ਦਾ।
ਸਰ, ਬਟਾਲਾ ਜਿਹੜੀ ਜੱਗੂ ਦੀ ਮਾਂ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਤਾਂ ਨਹੀਂ ਇਹਨਾਂ ਦਾ ਸੀਗਾ ਕੋਈ ਉਸ ਨੂੰ ਲੈ ਕੇ ਰਿਟੈਲੀਏਸ਼ਨ ਹੋਵੇ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਉਹਦੇ ਤਾਂ ਬਾਈ ਨੇਮ ਮੁਲਜ਼ਮ ਦੋਨੋਂ ਨਾਮਜ਼ਦ ਨੇ ਔਰ ਉਹਦੇ ਪਿੱਛੇ ਵੀ ਬਟਾਲਾ ਪੁਲਿਸ ਕੰਮ ਕਰ ਰਹੀ ਹੈ ਔਰ ਅਸੀਂ ਵੀ
ਹੂੰ।
ਸਰ, ਕਿੰਨਾ ਕੁ ਟਾਈਮ ਦੇ ਵਿੱਚ ਰਿਕਵਰੀ ਤੁਸੀਂ ਕੀਤੀ ਹੈ ਜੀ, ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ?
ਲੱਗੇ ਹੋਏ ਹਾਂ। ਆਹ ਚੌਵੀ ਘੰਟੇ ਦੇ ਵਿੱਚ ਵਿੱਚ ਹੋਈ ਹੈ ਜੀ, ਬੜਾ ਰਿਕਾਰਡ ਟਾਈਮ 'ਚ। ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਜਦੋਂ ਦਾ ਇਹ ਵਾਰਦਾਤ ਹੋਈ ਹੈ ਸਾਡੇ ਆਫੀਸਰਸ ਮੈਂ ਕਹਿੰਦਾ ਮਸਾਂ ਹੀ ਇੱਕ ਦੋ ਘੰਟੇ ਹੀ ਸੁੱਤੇ ਹੋਣੇ ਆ। ਸਾਰਿਆਂ ਨੇ ਇਹਨੂੰ ਅਸੀਂ ਬਹੁਤ ਚੈਲੰਜ ਮੰਨਿਆ ਔਰ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਸਾਡੀ ਮਿਹਨਤ ਰੰਗ ਲਿਆਈ।
ਅੱਛਾ ਸਰ, ਉਸ ਵੇਲੇ ਕਿੰਨੀਆਂ ਗੋਲੀਆਂ ਚੱਲੀਆਂ ਸੀ?
ਹਾਂ, ਗੰਜੇ ਦੇ
ਕਿਉਂਕਿ ਚੌਦਾਂ ਗੋਲੀਆਂ ਤਾਂ ਮੁੰਡੇ ਵੀ ਵੱਜੀਆਂ।
ਉਹ ਭਾਈ ਸਾਹਿਬ ਅਸੀਂ ਜੋ ਖੋਲ ਕਲੈਕਟ ਹੋਏ ਨੇ, ਚੌਦਾਂ ਦੀ ਗੱਲ ਕਰ ਰਹੇ ਆ, ਹੋਰ ਕਰ ਰਹੇ, ਮੈਂ ਐਗਜ਼ੈਕਟ ਤੁਹਾਨੂੰ ਨਹੀਂ ਦੱਸ ਸਕਦਾ because ਉਹ ਫਾਈਲ ਦਾ ਕੰਮ ਹੈ ਰਿਕਾਰਡ ਦਾ, ਮੈਨੂੰ ਇਸ ਟਾਈਮ ਇਮੀਡੀਏਟ।
ਸਰ, ਗੰਜੇ ਦੇ ਭਰਾ ਦੇ ਗ- ਜਿਹਦੇ ਗੰਜੇ ਦੇ ਭਰਾ ਦੇ ਮਰਡਰ 'ਚ ਕੌਣ ਕੌਣ ਸੀਗਾ ਜਿਹੜਾ ਉਹ ਉਹਨੇ ਇਹਨਾਂ ਦੇ ਵਿੱਚੋਂ ਸੀ?
ਉਹ ਇੱਕ ਰੋਮੀ ਮੁੰਡਾ ਮੇਨ ਹੈਗਾ, ਉਹ ਵੀ ਅਸੀਂ ਪਿੱਛੇ ਟ੍ਰੇਲ ਕਰ ਰਹੇ ਸੀ। ਉਹ ਜ਼ੀਰਕਪੁਰ ਬੜਾ ਕੁਦਰਤੀ ਲੱਕੀ ਰਿਹਾ ਪੰਦਰਾਂ ਵੀਹ ਦਿਨ ਪਹਿਲਾਂ, ਉਹ ਮੋਹਾਲੀ ਪੁਲਿਸ ਦੀ ਵੀ ਅਸੀਂ ਸਹਿਯੋਗ ਲਈ ਲਿਆ ਸੀ, ਉੱਥੇ ਆਲਮੋਸਟ ਉਹ ਰਹਿ ਰਿਹਾ ਸੀ ਮਹੀਨੇ ਤੋਂ, ਪਰ ਉੱਥੋਂ ਖਿਸਕ ਗਿਆ ਉਹ, ਉਹਨੂੰ ਥੋੜ੍ਹਾ ਭਿਣਕ ਲੱਗ ਗਈ ਵੀ ਮੇਰੇ ਕੋਲ ਪੁੱਛਗਿੱਛ ਕੀਤੀ ਜਾ ਰਹੀ।
ਇਸ ਮੈਟਰ ਦੇ ਵਿੱਚ ਜਿਹੜੇ ਤਿੰਨੇ ਮੁਲਜ਼ਮ ਸੀ, ਤਿੰਨੇ ਗ੍ਰਿਫਤਾਰ ਹੋ ਗਏ ਆ ਜੀ?
ਹਾਂ, ਇਹਦੇ 'ਚ ਤਾਂ ਤਿੰਨੋਂ ਗ੍ਰਿਫਤਾਰ ਹੋ ਗਏ, ਇੱਕ ਰਹਿੰਦਾ ਜੀ ਹੋਰ।
ਤਿੰਨੇ ਸੀਗੇ ਨਾ?
ਹਾਂ,
ਅੱਛਾ ਸਰ, ਮੇਨ ਮੋਟਿਵ ਕੀ ਰਿਹਾ ਉਹਨਾਂ ਨੂੰ ਕਤਲ ਕਰਨ?
ਮੋਟਿਵ ਤਾਂ ਦੇਖੋ ਇਹੀ ਹੈ ਕਿ ਜੋ ਇਹਨਾਂ ਦਾ ਆਪਸ 'ਚ ਪੁਰਾਣਾ ਜਿਹੜੀ ਰੰਜਿਸ਼ ਚੱਲ ਰਹੀ ਸੀਗੀ।
ਕਿਸ ਚੀਜ਼ ਦੀ? ਕਹਿੰਦੇ ਕਿ ਹੈਰੋਨ ਇਹ ਵੀ ਵੇਚਦੇ ਸੀ, ਉਹ ਵੀ ਵੇਚਦੇ ਸੀ।
ਉਹ ਗੱਲ ਅਸੀਂ ਸਾਰੀ ਹੁਣ ਤਸਦੀਕ ਕਰਾਂਗੇ। ਹੁਣ ਤਾਂ ਇਹ ਬੰਦਾ ਇੰਜਰਡ ਹੈ, ਇਹਦੀ ਪੁੱਛਗਿੱਛ ਕਰਾਂਗੇ, ਸਾਰੀ ਗੱਲਬਾਤ ਆਊਗੀ ਔਰ ਇੱਕ ਮੁਲਜ਼ਮ ਹੋਰ ਰਹਿਣਾ, ਫਿਰ ਸਾਰਾ ਜਿਹੜੀ ਪਿਕਚਰ ਸਾਹਮਣੇ ਆ ਜਾਊਗੀ। ਹੁਣ ਤਾਂ ਮੇਨਲੀ ਗ੍ਰਿਫਤਾਰੀ ਤੇ ਔਰ ਰਿਕਵਰੀ ਦੇ ਉੱਤੇ ਅਸੀਂ ਫੋਕਸ ਕਰ ਰਹੇ ਸੀ। ਉਸ ਤੋਂ ਬਾਅਦ ਜਿਹੜਾ ਮੋਟਿਵ ਤੁਹਾਨੂੰ ਨਾਲ ਬਿਲਕੁਲ ਸ਼ੇਅਰ ਕੀਤਾ ਜਾਏਗਾ।
ਤੇ ਜਿਹੜਾ ਹਰਜਿੰਦਰ ਗੰਜਾ, ਉੱਤੇ ਕਿੰਨੇ ਕੁ ਪਰਚੇ ਦਰਜ ਨੇ?
ਫਾਇਰਿੰਗ ਦੇ ਤਿੰਨੇ ਜਿਹੜੇ ਵੈਪਨ ਸੀ
ਉਹ ਤੇ ਉਹ ਤੇ ਵੀ ਹਰਿੰਦਰ।
ਗੰਜੇ ਦਾ ਮੈਨੂੰ ਨਹੀਂ ਇਸ ਵੇਲੇ ਰਿਕਾਰਡ ਪਤਾ ਹੈ। ਨਹੀਂ, ਗੰਜੇ ਤੇ ਵੀ ਹੈਗੇ, ਹੋ ਸਕਦਾ ਪੁਰਾਣਾ ਰਿਕਾਰਡ ਹੋਵੇ।
ਸਰ, ਜਿਹੜੇ ਵੈਪਨ ਵਰਤੇ ਗਏ ਸਾਰੇ ਰਿਕਵਰ ਹੋ ਗਏ? ਪੁਆਇੰਟ
ਹਾਂਜੀ, ਤਿੰਨੋਂ ਦੇ ਤਿੰਨੋਂ ਰਿਕਵਰ ਹੋ ਗਏ ਜੀ।